ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਹੁੰਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਇੱਕ ਬਹੁਤ ਸੋਹਣੀ ਜਰਸੀ ਤਾਜੀ ਸੂਈ ਸੇਲ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਹਾਂ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਠੀਕ ਹੈ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਬਾਈ?
ਹਾਂਜੀ ਹਾਂਜੀ ਬਾਈ, ਉਹ ਸੇਲ ਹੋ ਗਈ।
ਠੀਕ ਆ ਜੀ। ਇਹ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਸਵੇਰ ਚਾਰ ਕੁ ਵਜੇ ਸੂਈ ਹੈ ਜੀ।
ਜੇਰ ਡਨ ਆ ਜੀ?
ਹਾਂਜੀ ਹਾਂਜੀ, ਜੇਰ ਦੀ ਵੀਡੀਓ ਆਪਣੇ ਕੋਲ ਹੈਗੀ ਹੈ।
ਵੀਡੀਓ ਹੈਗੀ ਆ, ਠੀਕ ਹੈ।
ਹਾਂਜੀ, ਇੱਕ ਹੀ ਚਵਾਈ ਹੋਈ ਹੈ ਸੁਬਾਹ ਜੀ।
ਇੱਕ ਚਵਾਈ ਹੋ ਗਈ? ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਇਹ ਚੋਂ ਤਿੰਨ ਕੁ ਲੀਟਰ ਕੱਢਿਆ ਜੀ, ਮਾਲ ਅੱਧਾ ਕੁ ਲੀਟਰ ਆ ਪੀ ਗਿਆ ਹੋਣਾ ਬੱਚਾ।
ਠੀਕ ਆ, ਬੱਚਾ ਕੀ ਦਿੱਤਾ ਜੀ?
ਹਾਂ, ਵੱਛਾ ਜੀ।
ਮਗਰ ਬੱਚਾ। ਬਾਕੀ ਹਜੇ ਬੱਚੇ ਦੇ ਖੁਰ ਵੀ ਕੱਚੇ ਹੀ ਆ, ਚੈੱਕ ਕਰ ਸਕਦੇ ਆ।
ਹਾਂ ਹਾਂ, ਕੱਚੇ ਕੱਚੇ, ਸੁਬਾਹ ਹੀ ਸੂਈ ਹੈ ਜੀ।
ਨਾੜੂ ਆ ਵੀ ਨਾਲ, ਸੁਬਾਹ ਸੂਈ ਆ, ਤੋਰ ਕੇ ਦਿਖਾ ਦੀ ਬਾਈ।
ਹੂੰ,
ਥਣਾਂ ਦੀ ਓਕੇ ਆ ਜੀ?
ਹਾਂਜੀ ਹਾਂਜੀ, ਫੁੱਲ ਗਾਰੰਟੀ ਹੋਊਗੀ ਥਣਾਂ ਦੀ ਆਪਣੀ।
ਠੀਕ, ਕੋਈ ਭੂਰ ਨਹੀਂ, ਛਿੱਟਾ ਨਹੀਂ।
ਨਾ ਨਾ, ਕੋਈ ਨਹੀਂ ਜੀ।
ਸੋਹਣੀ ਪੰਜਾਬ ਵਾਲੀ ਜਰਸੀ, ਕੱਦ ਕਾਠ ਵੀ ਚੰਗਾ, ਹਵਾਨਾ ਬਹੁਤ ਸੋਹਣਾ। ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਪਾ ਦੂਗੀ ਸਤਾਰਾਂ ਅਠਾਰਾਂ ਲੀਟਰ ਬਾਈ।
ਠੀਕ ਹੈ ਜੀ।
ਹਾਂਜੀ,
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ। ਤੜਕੇ ਬਈ ਕਿੰਨੇ ਵਜੇ ਚਵਾਈ ਕੀਤੀ ਹੈ ਜੀ?
ਇਹਦੀ ਨੌ ਕੁ ਸਾਢੇ ਅੱਠ ਨੌ ਦਾ ਟਾਈਮ।
ਠੀਕ ਹੈ ਜੀ।
ਜਾ
ਤਾਜੀ ਸੂਈ ਆ ਜੀ, ਤੜਕੇ ਬੱਚਾ ਬੱਚਾ ਜੀ, ਜੇਰ ਡਨ ਆ, ਪ੍ਰੋਪਰ ਬੇਫਿਕਰ ਹੋ ਜੇ ਉਹਦੇ ਵਾਲੇ ਪਾਸੋਂ। ਪ੍ਰੋਪਰ ਵੀਡੀਓ ਬਾਈ ਕੋਲ ਹੈਗੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ। ਦੁੱਧ ਬਾਈ ਦੱਸਦਾ ਤੇ ਸਤਾਰਾਂ ਅਠਾਰਾਂ ਕਿਲੋ ਪਾ ਜੂਗੀ। ਸੋਹਣਾ ਫਿਟਿੰਗ ਵਾਲਾ ਹਵਾਨਾ।
ਜਾ,
ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਗਰਮੀਆਂ ਦਾ ਤੋਹਫਾ ਹੀ ਹੈ ਜੀ।
ਬੱਚੇ ਦਾ ਬੜਾ ਕਰਦੀ ਹੈ।
ਗਰਮੀ ਕਰਮ ਵਾਲੀ ਨੀ ਲੈ ਚੱਲੀ ਬਾਈ, ਗਰਮ ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਫੈਟ ਮੱਝਾਂ ਬਰੋਬਰੀ ਆਉਣੀ ਹੈ ਜੀ।
ਜਾ।
ਥੋੜਾ ਜਿਹਾ ਤਾਜ਼ਾ ਸੂਆ ਕਰਕੇ ਬੱਚਾ ਪਸ਼ੂ ਬੱਚੇ ਦਾ ਜ਼ਿਆਦਾ ਕਰਦਾ ਜੀ। ਬਾਕੀ ਸੋਹਣਾ ਹਵਾਨਾ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੈ ਜੀ। ਹੱਥੀ ਚਵਾਈ ਵਾਲਾ ਥਣ ਆ, ਇਹ ਜਿਹਾ ਥਣ ਗਾਈਆਂ 'ਚ ਘੱਟ ਆਉਂਦਾ ਜੀ ਥੋੜਾ ਜਿਹਾ। ਪੂਰਾ ਟੌਪ ਦਾ ਸ਼ਾਈਨਿੰਗ ਚੈੱਕ ਕਰ ਲਓ ਸਕਿਨ ਦੀ। ਚੰਗੀ ਸੇਵਾ ਗੌਰ ਹੋ ਜੇ ਤਾਂ ਦੁੱਧ ਕਰਮ ਵਾਲੀ ਖੁੱਲ੍ਹਾ ਹੀ ਪਾਜੂ, ਕਿਉਂਕਿ ਬਰੀਡ ਵਾਈਜ਼ ਬਹੁਤ ਚੰਗੀ ਹੈ ਜੀ। ਸੀਲ ਸਲੱਗ ਪੂਰੀ ਹੈ ਬਾਈ?
ਹਾਂ ਹਾਂ ਬਾਈ, ਪੂਰੀ ਸੀਸ ਲੱਗ ਗਈ।
ਠੀਕ ਹੈ ਜੀ।
ਬੱਚਾ ਛੱਡ ਦਿੰਨੇ ਆ, ਬਾਹਲੀ ਗੱਲ ਆ ਤਾਂ।
ਬਸ ਕੋਈ ਗੱਲ ਨਹੀਂ ਬਾਈ,
ਬੱਚਾ ਬੱਚਾ ਛੱਡ ਕੇ ਧਾਰਾ ਮਾਰ ਦੇ, ਧਾਰ ਮਾਰ ਦਿੰਨੇ।
ਸੀਲ ਸਲੱਗ ਪੂਰੀ ਆ। ਮੁੱਲ ਬਾਈ ਇਹਦਾ ਜਾਇਜ਼ ਆ?
ਮੁੱਲ ਤਾਂ ਬਈ ਭਲਾਂ ਦੀ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਬਵੰਜਾ ਹਜ਼ਾਰ ਦੀ ਵਹਿੜ ਦੇ ਦਾਂ।
ਠੀਕ ਆ ਜੀ।
ਹਾਂਜੀ ਹਾਂਜੀ, ਸੀਲ ਸਾਹਿਬ ਉਹ ਕੈਮਰੇ ਕਰਕੇ ਡਰਦੀ ਆ, ਕੋਈ ਨੀ ਲੱਤ ਛੱਡ ਕਰਦੀ ਜੀ।
ਮੁੱਲ ਕਰਾਉਣ ਨੂੰ ਠੀਕ ਆ ਜੀ।
ਹਾਂ।
ਬਵੰਜਾ ਹਜ਼ਾਰ ਰੁਪਈਆ ਬਾਈ ਕਰਦੇ ਆ ਮੁੱਲ, ਜਿਹਦੇ ਚੋਂ ਮਾਣ ਤਾਣ ਬਾਈ ਆਏਗਾ ਇਹਦਾ ਜ਼ਰੂਰ ਕਰ ਦੇਣਗੇ। ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ। ਤੋਹਫਾ ਹੀ ਹੈ ਜੀ ਗਰਮੀਆਂ ਦਾ। ਧੰਨਵਾਦ ਜੀ।